ਤਾਂ ਦਾਤਾ ਜੀ ਕਹਿੰਦੇ ਹਨ ਕਿ ਸੁਣ ਸੁਣ ਜੀਵੈ ਦਾਸ ਤੁਮ ਬਾਣੀ ਜਨ ਆਖੀ। ਐ ਪ੍ਰਭੂ, ਜਿਹੜਾ ਉਪਦੇਸ਼ ਤੁਸੀਂ ਆਪਣੇ ਭਗਤਾਂ ਨੂੰ ਦਿੱਤਾ ਹੈ, ਜਿਹੜੀ ਅੰਮ੍ਰਿਤ ਬਾਣੀ ਦੀ ਦਾਤ ਬਖਸ਼ ਕੀਤੀ ਹੈ, ਮੈਂ ਉਹਨੂੰ ਸੁਣ ਕੇ ਹੀ ਜਿਉਂਦਾ ਹਾਂ। ਪ੍ਰਗਟ ਭਈ ਸਭ ਲੋ ਮਾਹੇ ਸੇਵਕ ਕੀ ਰਾਖੀ। ਜਿਹੜੀ ਸਾਰੀ ਲੋਕਾਈ ਦੇ ਅੰਦਰ, ਲੋ ਦਾ ਅਰਥ ਹੈ ਜਿੰਨੇ ਹੀ ਲੋਕ ਹਨ, ਤਿੰਨ ਤਰ੍ਹਾਂ ਦੇ ਲੋਕ ਪੁਰਾਤਨ ਗ੍ਰੰਥਾਂ ਦੇ ਵਿੱਚ ਮੰਨਦੇ ਹਨ ਸਾਧ ਸੰਗਤ ਜੀ, ਮਾਤ ਲੋਕ, ਸੁਰ ਲੋਕ ਤੇ ਅਸੁਰ ਲੋਕ। ਤਿੰਨਾਂ ਦੇ ਵਿੱਚ ਹੀ ਆਪ ਜੀ ਕਹਿੰਦੇ ਕਿ ਇਹ ਪ੍ਰਗਟ ਹੈ ਕਿ ਸਾਧ ਸੰਗਤ ਜੀ ਜਿਹੜਾ ਪਰਮੇਸ਼ਵਰ ਦਾ ਨਾਮ ਹੈ, ਗੁਰੂ ਦੇ ਮੁਖ ਤੋਂ ਨਿਕਲਿਆ ਹੋਇਆ ਉਪਦੇਸ਼ ਹੈ, ਬਾਣੀ ਦਾ ਅਰਥ ਬਚਨ ਵੀ ਹੁੰਦਾ ਹੈ, ਗੱਲ ਵੀ ਹੁੰਦਾ ਹੈ। ਤਾਂ ਉਹ ਕਹਿੰਦੇ ਆਪਣੇ ਸੇਵਕਾਂ ਦੀ ਰੱਖਿਆ ਕਰਨ ਹਾਰ ਹੈ। ਇਹ ਸਾਰੀਆਂ ਲੋਕਾਈਆਂ ਦੇ ਵਿੱਚ ਪ੍ਰਗਟ ਹੈ, ਗੱਲ ਕੋਈ ਲੁਕੀ ਛਿਪੀ ਨਹੀਂ ਹੈ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ। ਜੁਗਾਂ ਜੁਗੰਤਰਾਂ ਤੋਂ ਹੀ ਉਸ ਪ੍ਰਭੂ ਨੇ ਸਾਧ ਸੰਗਤ ਜੀ ਸਾਰੇ ਭਗਤ ਜਨਾਂ ਦੀ ਰੱਖਿਆ ਕੀਤੀ। ਕਬੀਰ ਜੀ ਦਾ ਫਰਮਾਨ ਹੈ, ਆਪ ਜੀ ਫਰਮਾਉਂਦੇ ਹਨ, ਮਨ ਨਹੀਂ ਡਿੱਗੈ ਤਨ ਕਾਹੇ ਕੋ ਡੁਲਾਈ। ਕਿ ਸਾਡਾ ਜੇਕਰ ਮਨ ਨਹੀਂ ਨਾ ਡੋਲਦਾ ਤੇ ਫਿਰ ਭਾਈ ਇਸ ਤਨ ਨੂੰ ਕਸ਼ਟ ਦੇ ਕੇ ਤੁਸੀਂ ਕੀ ਡੁਲਾਉਣਾ ਚਾਹੁੰਦੇ ਹੋ, ਸਾਨੂੰ ਤੁਹਾਡਾ ਇਹਦਾ ਕੋਈ ਅਸਰ ਹੀ ਨਹੀਂ ਹੋਣਾ ਸਾਡੇ ਉੱਪਰ। ਚਰਨ ਕਮਲ ਚਿਤ ਰਹਿਓ ਸਮਾਏ, ਕਿਉਂਕਿ ਸਾਡਾ ਜਿਹੜਾ ਚਿੱਤ ਹੈ ਉਹ ਗੁਰੂ ਦੇ ਚਰਨ ਕਮਲਾਂ ਦੇ ਵਿੱਚ ਲੀਨ ਹੋਇਆ ਹੋਇਆ ਹੈ। ਜਦੋਂ ਭਗਤ ਜੀ ਨੂੰ ਸਾਧ ਸੰਗਤ ਜੀ ਬੰਨ੍ਹ ਕਰਕੇ ਜੰਜੀਰਾਂ ਦੇ ਨਾਲ ਗੰਗਾ ਦੇ ਜਲ ਦੇ ਵਿੱਚ ਸੁੱਟ ਦਿੱਤਾ ਗਿਆ ਡੁੱਬ ਕੇ ਮਰਨ ਦੇ ਲਈ, ਤਾਂ ਉਸ ਸਮੇਂ ਸਾਧ ਸੰਗਤ ਜੀ ਕਬੀਰ ਜੀ ਜਦੋਂ ਪਰਮਾਤਮਾ ਨੂੰ ਅਰਾਧਦੇ ਹਨ ਤਾਂ ਪ੍ਰਭੂ ਨੇ ਅਜਿਹੀ ਕਲਾ ਵਰਤਾਈ, ਉਹਨਾਂ ਦੇ ਜੀਵਨ ਦੀ ਰੱਖਿਆ ਹੋਈ, ਉਹਨਾਂ ਦੀ ਲਜਪਤ ਦੀ ਰੱਖਿਆ ਹੋਈ। ਤਾਂ ਉਸ ਸਮੇਂ ਸਾਧ ਸੰਗਤ ਜੀ ਉਹਨਾਂ ਨੇ ਇਹ ਸ਼ਬਦ ਉਚਾਰਨ ਕੀਤਾ ਸੀ, ਗੰਗ ਗੋਸਾਇਨ ਗਹਿਰ ਗੰਭੀਰ, ਜੰਜੀਰ ਬਾਂਧ ਕਰ ਖਰੇ ਕਬੀਰ। ਤਨ ਮਨ ਨਹੀਂ ਡੋਲੇ, ਮਨ ਨਹੀਂ ਡਿੱਗੈ, ਤਨ ਕਾਹੇ ਕੋ ਡੁਲਾਏ, ਚਰਨ ਕਮਲ ਚਿਤ ਰਹਿਓ ਸਮਾਏ। ਉਹਨਾਂ ਨੇ ਪੁੱਛਿਆ ਤੁਸੀਂ ਫਿਰ ਬਚ ਕੇ ਕਿਵੇਂ ਆਏ ਹੋ? ਕਹਿੰਦੇ ਗੰਗਾ ਕੀ ਲਹਿਰ ਮੇਰੀ ਟੂਟੀ ਜੰਜੀਰ, ਮ੍ਰਿਗ ਛਾਲਾ ਪਰ ਬੈਠੇ ਕਬੀਰ। ਕਹਿੰਦੇ ਗੰਗਾ ਨਦੀ ਨੇ ਉਛਾਲ ਦਿੱਤਾ, ਛੱਲ ਵੱਜੀ ਤੇ ਕਬੀਰ ਜੀ ਬਾਹਰ ਕਿਨਾਰੇ ਤੇ ਆ ਕੇ ਡਿੱਗ ਪਏ। ਜਦੋਂ ਡਿੱਗੇ ਤਾਂ ਉਹਨਾਂ ਦੀਆਂ ਬੇੜੀਆਂ ਸਾਰੀਆਂ ਖੁੱਲ ਗਈਆਂ ਤੇ ਉਹ ਸਾਧ ਸੰਗਤ ਉਸੇ ਸਮੇਂ ਉਸੇ ਨਦੀ ਦੇ ਕਿਨਾਰੇ ਉੱਪਰ ਪਰਮਾਤਮਾ ਦਾ ਸ਼ੁਕਰਾਨਾ ਕਰਨ ਦੇ ਲਈ ਚੌਕੜਾ ਮਾਰ ਕੇ ਬੈਠ ਗਏ, ਸਮਾਧੀ ਸਥਿਤ ਹੋ ਗਏ। ਤੇ ਜਦੋਂ ਜ਼ਾਲਮਾਂ ਨੇ ਆ ਕੇ ਵੇਖਿਆ ਤਾਂ ਉਹ ਬੜੇ ਹੈਰਾਨ ਹੋਏ। ਇਸ ਤਰ੍ਹਾਂ ਸਾਧ ਸੰਗਤ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਨਾਮ ਹੈ ਉਹ ਰੱਖਿਆ ਕਰਨ ਹਾਰ।